ਇਹ ਸ਼ਾਪਿੰਗ ਮਾਲ ਇੰਨਾ ਵੱਡਾ ਹੈ ਕਿ ਇਸ ਵਿੱਚੋਂ 154 ਫੁੱਟਬਾਲ ਦੇ ਮੈਦਾਨ ਬਣਾਏ ਜਾ ਸਕਦੇ ਆ। ਤੇ ਇੱਕ ਸਰਵੇ ਮੁਤਾਬਕ ਦੋਸਤੋ, ਕਹਿੰਦੇ 2023 ਦੇ ਵਿੱਚ 105 ਮਿਲੀਅਨ ਟੂਰਿਸਟ ਇਸ ਨੂੰ ਵਿਜ਼ਿਟ ਕਰ ਚੁੱਕੇ ਆ। 105 ਮਿਲੀਅਨ ਜਾਣੀ ਕਿ 10.5 ਕਰੋੜ ਲੋਕ 2023 ਤੱਕ ਇਸ ਮਾਲ ਨੂੰ ਵੇਖ ਚੁੱਕੇ ਆ। ਤੇ ਦੁਨੀਆ ਦਾ ਹਰੇਕ ਤਰ੍ਹਾਂ ਦਾ ਫੂਡ ਤੇ ਹਰ ਤਰ੍ਹਾਂ ਦੀ ਮਠਿਆਈ ਇਸ ਸ਼ਾਪਿੰਗ ਮਾਲ ਦੇ ਵਿੱਚ ਮਿਲਦੀ ਹੈ। ਸੋ ਇਹ ਸ਼ਾਪਿੰਗ ਮਾਲ ਕਿਹੜਾ ਤੇ ਕਿੱਥੇ ਆ, ਵੇਖਣ ਲਈ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ। ਲਓ ਜੀ, ਆਪਾਂ ਹੈਗੇ ਹਾਂ ਦੁਬਈ ਦੇ ਵਿੱਚ ਤੇ ਆਪਾਂ ਫੜ ਲਈ ਆ ਲੋਕਲ ਟ੍ਰੇਨ, ਯਾਨੀ ਕਿ ਮੈਟਰੋ। ਮੈਟਰੋ ਸਟੇਸ਼ਨ ਤੋਂ ਆਪਾਂ ਜਿਸ ਥਾਂ ਦੇ ਉੱਤੇ ਚੱਲੇ ਆ ਨਾ ਜੀ, ਇਹ ਇੱਕ ਅਜਿਹਾ ਮਾਲ ਹੈ ਜਿਸ ਨੂੰ ਤੁਸੀਂ ਇੱਕ ਦਿਨ ਦੇ ਵਿੱਚ ਨਹੀਂ ਵੇਖ ਸਕਦੇ। ਇਸ ਨੂੰ ਵੇਖਣ ਲਈ ਤੁਹਾਨੂੰ 2 ਦਿਨ ਜਾਂ 3 ਦਿਨ ਲੱਗ ਸਕਦੇ ਆ, ਤੇ ਕਿਉਂਕਿ ਇਸ ਦਾ ਏਰੀਆ ਬਹੁਤ ਵੱਡਾ ਹੈ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਹਾਨੂੰ ਮੈਂ ਦੱਸਦਾ, ਆਪਾਂ ਨਾਲ ਨਾਲ ਦੁਬਈ ਦੇ ਨਜ਼ਾਰੇ ਵੇਖਦੇ ਜਾਂਦੇ ਹਾਂ। ਬਾਹਰ ਆ ਵੇਖੋ ਦੁਬਈ ਸ਼ਹਿਰ, ਜਿਹੜਾ ਕਿ ਆਪਣੀ ਖੂਬਸੂਰਤੀ ਤੇ ਨਾਈਟ ਲਾਈਫ ਲਈ ਤੇ ਟੂਰਿਸਟਾਂ ਨੂੰ ਭਰਮਾਉਣ ਲਈ ਪ੍ਰਸਿੱਧ ਹੈ। ਸੋ ਆਪਾਂ ਮੈਟਰੋ ਦਾ ਸਫ਼ਰ ਕਰਦੇ ਹੋਏ ਹੌਲੀ ਹੌਲੀ ਪਹੁੰਚ ਰਹੇ ਹਾਂ ਆਪਣੀ ਡੈਸਟੀਨੇਸ਼ਨ ਵੱਲ। ਤੇ ਮੈਂ ਤੁਹਾਨੂੰ ਦੱਸ ਰਿਹਾ ਸੀ, ਲਓ ਜੀ ਆਪਾਂ ਐਗਜ਼ਿਟ ਕਰਨ ਲੱਗੇ। ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਇਹ ਮਾਲ ਇਹੋ ਜਿਹਾ ਜਿਸ ਨੂੰ ਤੁਸੀਂ ਇੱਕ ਦਿਨ ਵਿੱਚ ਨਹੀਂ ਵੇਖ ਸਕਦੇ। ਤੇ ਇਹ ਇੰਨਾ ਵੱਡਾ, ਯਾਨੀ ਕਿ ਇਸ ਦਾ ਖੇਤਰਫਲ ਕਿੰਨਾ ਜੀ? 11,24,000 ਕਿਲੋਮੀਟਰ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ Dubai mall. ਜੀ ਹਾਂ ਦੋਸਤੋ, ਆਪਾਂ Dubai mall ਦੇ ਮੈਟਰੋ ਸਟੇਸ਼ਨ ਤੇ ਉਤਰ ਚੁੱਕੇ ਹਾਂ ਤੇ ਤੁਹਾਨੂੰ ਲੈ ਕੇ ਚੱਲਦਾ ਮੈਂ Dubai mall ਦੇ ਅੰਦਰ ਤੇ ਤੁਹਾਨੂੰ ਦਿਖਾਉਣਾ ਕਿ ਇੱਥੇ ਕੀ ਕੀ ਆ। ਸੋ ਦੋਸਤੋ, ਬਹੁਤ ਕੁਝ ਨਵਾਂ ਹੋਣ ਵਾਲਾ ਤੁਹਾਡਾ ਇਸ ਵੀਡੀਓ ਦੇ ਵਿੱਚ, ਸੋ ਮੇਰੇ ਨਾਲ ਬਣੇ ਰਹੋ। ਸੋ ਆਪਾਂ ਗੱਲ ਕਰ ਰਹੇ ਸੀ Dubai mall ਦੇ ਵਿੱਚ ਪਹੁੰਚਣ ਦੀ। ਤੁਸੀਂ ਮੈਟਰੋ ਲੈ ਕੇ ਈਜ਼ੀਲੀ ਇੱਥੇ ਪਹੁੰਚ ਸਕਦੇ ਹੋ। Dubai mall ਹੀ ਜਿਹੜਾ ਮੈਟਰੋ ਸਟੇਸ਼ਨ ਦਾ ਨਾਂ, ਤੇ ਇਹ ਮਾਲ ਨਾਲ ਕਨੈਕਟ ਕਰਨ ਲਈ ਇੱਕ ਟਨਲ ਬਣੀ ਹੋਈ ਹੈ। ਸਟੇਸ਼ਨ ਨੂੰ, ਮੈਟਰੋ ਸਟੇਸ਼ਨ ਨੂੰ ਮਾਲ ਨਾਲ ਕਨੈਕਟ ਕਰਦੀ ਹੋਈ ਇਹ ਏਅਰ ਕੰਡੀਸ਼ਨ ਟਨਲ, ਜਿਹੜੀ ਤੁਹਾਨੂੰ ਗਰਮੀ ਦਾ ਅਹਿਸਾਸ ਨਹੀਂ ਹੋਣ ਦਿੰਦੀ। ਤੇ ਇੱਧਰਲੇ ਪਾਸੇ ਦੁਬਈ ਦੀਆਂ ਆਲੀਸ਼ਾਨ ਇਮਾਰਤਾਂ ਤੇ ਦੁਬਈ ਵਾਲਿਆਂ ਦੀ ਹਰਿਆਲੀ ਜਿਹੜੀ ਤੁਹਾਨੂੰ ਪ੍ਰਤੱਖ ਨਜ਼ਰ ਆਉਂਦੀ ਹੈ। ਤੇ ਉਹ ਸਾਹਮਣੇ ਦੂਰ ਜਦੋਂ ਤੁਸੀਂ ਵੇਖੋਗੇ ਨਾ, ਤਾਂ ਤੁਹਾਨੂੰ ਉੱਚੀਆਂ ਉੱਚੀਆਂ ਇਮਾਰਤਾਂ ਤੇ ਹੋ ਸਕਦਾ ਥੋੜ੍ਹੇ ਚਿਰ ਬਾਅਦ ਬੁਰਜ ਖਲੀਫਾ ਵੀ ਨਜ਼ਰ ਪਵੇ। ਸੋ ਮੈਂ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਣੀ ਆ Dubai mall ਦੀ। ਕਹਿੰਦੇ ਇਹ ਮਾਲ ਇਹੋ ਜਿਹਾ ਕਿ ਇੱਥੇ ਤੁਸੀਂ ਇੱਕ ਘੰਟੇ ਦੇ ਵਿੱਚ ਲੱਖਾਂ ਰੁਪਈਆ ਖਰਚ ਕਰ ਸਕਦੇ ਹੋ, ਇੰਨਾ ਕੁ ਮਹਿੰਗਾ ਤੇ ਇੰਨੀਆਂ ਚੀਜ਼ਾਂ। ਉਹ ਸਾਹਮਣੇ ਬੁਰਜ ਖਲੀਫਾ ਦੀ ਬਿਲਡਿੰਗ ਆ। ਸੋ ਆਜੋ ਆਪਾਂ ਹੁਣ ਐਂਟਰ ਕਰਦੇ ਹਾਂ Dubai mall ਦੇ ਵਿੱਚ ਤੇ ਨਾਲੇ ਤੁਹਾਨੂੰ ਮੈਂ ਦੱਸਦਾ Dubai mall ਦੀ ਖਾਸੀਅਤ ਕੀ ਇਹਦੇ ਵਿੱਚ ਹੈ, ਕਿੰਨਾ ਏਰੀਆ, ਕੀ ਕੁਛ ਇੱਥੇ ਜਿਹੜਾ ਮੈਂ ਅੱਜ ਤੁਹਾਨੂੰ ਕਾਫੀ ਚੀਜ਼ਾਂ ਵਿਖਾਉਣ ਦੀ ਇੱਥੇ ਕੋਸ਼ਿਸ਼ ਕਰੂੰਗਾ। ਸੋ ਇਹ ਐਂਟਰ ਕਰਦਿਆਂ ਸਾਰ ਇੱਕ ਸ਼ੋਪ ਸੀ ਜਿਹਦੇ ਕੋਲੇ ਬੜੇ ਤਰ੍ਹਾਂ ਦੇ ਸ਼ਹਿਦ ਅਤੇ ਹੋਰ ਦੇਸੀ ਜੜੀ ਬੂਟੀਆਂ ਸੀ। ਇਹ ਦੇਖੋ, ਤੁਸੀਂ ਵੇਖ ਸਕਦੇ ਹੋ, ਤੁਹਾਡੇ ਇਹ ਸਾਰੇ ਨਾਲ ਕਿਹੜਾ ਅਲੱਗ-ਅਲੱਗ ਫਲੇਵਰ ਵਾਲੇ ਹਨੀ ਸੀ ਇਹਦੇ ਕੋਲੇ, ਤੇ ਇਹ ਖਜੂਰਾਂ ਦੀਆਂ ਕਿਸਮਾਂ, ਅਜਿਹਾ ਬੜਾ ਸਮਾਨ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਾ। ਤੇ ਆਹ ਖਜੂਰਾਂ ਤੋਂ ਬਣੀਆਂ ਹੋਈਆਂ ਵੱਖ-ਵੱਖ ਮਠਿਆਈਆਂ ਜਿਹੜੀਆਂ ਤੁਸੀਂ ਇਸ ਮਾਲ ਦੇ ਵਿੱਚੋਂ ਖਰੀਦ ਸਕਦੇ ਹੋ। ਇਹ Dubai mall ਦੇ ਸਟੇਸ਼ਨ ਵਾਲੇ ਪਾਸਿਓਂ ਐਂਟਰੀ ਕਰਨ ਸਾਰ ਇਹ ਚੀਜ਼ਾਂ। ਤੇ ਸ਼ਹਿਦ ਦੀਆਂ ਤਾਂ ਇੰਨੀਆਂ ਇਹਨਾਂ ਕੋਲੇ ਕਿਸਮਾਂ ਵੀ ਤੁਸੀਂ ਇੰਨੇ ਫਲੇਵਰ ਵਾਲਾ ਸ਼ਹਿਦ ਆ ਕਿ ਮੈਂ ਇੰਡੀਆ ਦੇ ਵਿੱਚ ਇੰਨੇ ਫਲੇਵਰ ਵਾਲਾ ਸ਼ਹਿਦ ਕਦੇ ਨਾ ਵੇਖਿਆ ਤੇ ਨਾ ਸੁਣਿਆ। ਸੋ ਇੱਥੇ ਤੁਹਾਨੂੰ ਸਭ ਤੋਂ ਪਹਿਲਾਂ ਸ਼ਹਿਦ ਟੇਸਟ ਵੀ ਕਰਾਉਂਦੇ ਆ, ਤੇ ਜੇ ਤੁਹਾਨੂੰ, ਆਹ ਲਓ ਆਪਾਂ ਕਰਨ ਲੱਗੇ ਹਾਂ ਟੇਸਟ, ਜੇ ਤੁਹਾਨੂੰ ਵਧੀਆ ਲੱਗੇ, Power Plus honey, Secret of Love, ਮਤਲਬ ਬੜੇ ਤਰ੍ਹਾਂ ਦਾ ਤੁਸੀਂ ਵੇਖ ਸਕਦੇ ਹੋ, ਹਰ ਤਰ੍ਹਾਂ ਦਾ, ਕੁਛ ਜੜੀ ਬੂਟੀਆਂ ਵਾਲਾ ਹਨੀ ਵੀ ਆ, ਹਰ ਤਰ੍ਹਾਂ ਦਾ ਹਨੀ ਜਿਹੜਾ ਤੁਹਾਨੂੰ ਇੱਥੇ ਵੇਖਣ ਨੂੰ ਮਿਲਦਾ। ਸੋ ਤੁਸੀਂ ਇੱਥੋਂ ਸ਼ਹਿਦ ਲੈ ਸਕਦੇ ਹੋ, ਠੀਕ ਹੈ ਜੀ। ਆਹ ਸਪੈਸ਼ਲ ਕੋਈ ਇਹਨਾਂ ਦਾ ਫਲੇਵਰ ਸੀਗਾ, ਬੜਾ ਸਵਾਦ ਸੀ। ਤੇ ਇੱਧਰਲੇ ਪਾਸੇ ਆ Dubai mall ਦੇ ਵਿੱਚ ਵੇਖੋ ਜੀ, ਬੈਟਰੀ ਵਾਲੇ ਅਟੈਚੀ। ਜੇਕਰ ਤੁਸੀਂ ਸਫ਼ਰ ਕਰਨਾ ਹੈ ਤਾਂ ਤੁਸੀਂ ਇਹਦੇ ਉੱਪਰ ਬੈਠ ਕੇ ਏਅਰਪੋਰਟ ਦੇ ਉੱਤੇ ਆਪਣਾ ਚੱਲਦੇ ਜਾਓ ਤੇ ਲੈ ਲਓ। ਇਹ ਸਿਰਫ 3000 ਦਰਾਮ ਦਾ, ਤਾਂ ਇਹ ਤੁਸੀਂ ਵੇਖ ਸਕਦੇ ਹੋ। ਸੋ Dubai mall ਦੀ ਖੂਬਸੂਰਤੀ ਜਿਹੜੀ ਵੇਖਣ ਨੂੰ, ਲਓ ਜੀ ਇੱਧਰਲੇ ਪਾਸੇ ਤੁਹਾਨੂੰ ਪਹਿਲਾ ਵਿਊ ਵਿਖਾਉਣਾ। ਇੰਨਾ ਕੁ ਸੋਹਣਾ ਬਣਿਆ ਹੋਇਆ ਹੈ ਕਿ ਅੰਦਰੋਂ ਤੁਸੀਂ ਖਾਲੀ ਇਸ ਦੀ ਖੂਬਸੂਰਤੀ ਵੇਖਦੇ ਵੇਖਦੇ ਹੀ ਟਾਈਮ ਪਾਸ ਕਰ ਸਕਦੇ ਹੋ। ਇੰਨੇ ਕੁ ਤਰ੍ਹਾਂ ਦੇ ਕੈਫੇ ਆ। ਸੋ ਆਪਾਂ ਗੱਲ ਕਰ ਰਹੇ ਸੀ ਕਿ ਜਿਹੜਾ Dubai mall ਆ, ਇਸ ਦਾ ਟੋਟਲ ਏਰੀਆ ਹੈਗਾ ਜੀ 11,24,000 ਵਰਗ ਕਿਲੋਮੀਟਰ। ਤੇ ਇਸ ਮਾਲ ਦੇ ਵਿੱਚ ਕਹਿੰਦੇ ਨਾ 1200 ਤੋਂ ਵੱਧ ਆਊਟਲੈਟ ਆ, ਤੇ ਨਵਾਂ ਇਸ ਨੂੰ ਹੋਰ ਐਕਸਪੈਂਡ ਕਰ ਰਿਹਾ, ਤੇ 200 ਤੋਂ ਵੱਧ ਕੈਫੇ ਅਤੇ ਰੈਸਟੋਰੈਂਟ ਆ ਜਿੱਥੇ ਤੁਸੀਂ ਬੈਠ ਕੇ ਆਪਣੀ ਭੁੱਖ ਸ਼ਾਂਤ ਕਰ ਸਕਦੇ ਹੋ। ਸੋ ਇੰਨੀ ਖੂਬਸੂਰਤੀ ਵੇਖ ਕੇ ਮੇਰੇ ਤੋਂ ਰਿਹਾ ਨਹੀਂ ਗਿਆ, ਸੋ ਆਪਾਂ ਵੀ ਦੋ ਕੁ ਪੋਜ਼ ਮਾਰ ਲਏ। ਮੈਂ ਕਿਹਾ ਚਲੋ ਰੀਲ ਰੂਲ ਪਾ ਲਾਂਗੇ ਕੋਈ। ਤੇ ਵੈਸੇ ਮੈਂ ਆਪਣੀਆਂ ਫੋਟੋਆਂ ਬਹੁਤ ਘੱਟ ਆਪਣੇ ਵਿਜ਼ੂਅਲ ਪਾਉਣਾ ਹੁੰਦਾ, ਪਰ ਹੁਣ ਦੋਸਤਾਂ ਮਿੱਤਰਾਂ ਦੇ ਮੈਸੇਜ ਆਉਂਦੇ ਆ ਕਿ ਜੀ ਤੁਸੀਂ ਵੀਡੀਓ ਦੇ ਵਿੱਚ ਆਪਣੀ ਜਿਹੜਾ ਵਿਜ਼ੂਅਲ ਪਾਇਆ ਕਰੋ, ਆਪਣੀਆਂ ਫੁਟੇਜ ਵੀ ਪਾਇਆ ਕਰੋ। ਸੋ ਹੁਣ ਮੈਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਬਸ ਐਵੇਂ ਇੱਕ ਸੰਗ ਜਿਹੀ ਸੀ, ਸੋ ਹੁਣ ਮੈਂ ਆਪਣੀਆਂ ਜਿਹੜੀਆਂ ਵੀਡੀਓ ਵੀ ਪਾਉਣਾ। ਸੋ ਆਪਾਂ ਦੋ ਕੁ ਪੋਜ਼ ਮਾਰੇ ਤੇ ਤੁਹਾਨੂੰ ਵਿਊ ਦਿਖਾਇਆ। ਸੋ ਦੋਸਤੋ, ਇਹ ਜਿਹੜਾ Dubai mall ਆ ਨਾ, ਇਹ ਬਿਲਕੁਲ ਬੁਰਜ ਖਲੀਫਾ ਦੇ ਐਨ ਕੋਲ ਬਣਿਆ। ਜੇਕਰ ਤੁਸੀਂ ਬੁਰਜ ਖਲੀਫਾ ਜਾਣਾ ਤਾਂ ਤੁਹਾਨੂੰ Dubai mall ਦੇ ਵਿੱਚ ਦੀ ਹੋ ਕੇ ਜਾਣਾ ਪੈਂਦਾ। ਤੇ ਇਸ ਨੂੰ ਘੁੰਮਣ ਲਈ ਤੁਸੀਂ ਆਪਣੇ 2 ਦਿਨ ਰੱਖਿਓ ਘੱਟੋ ਘੱਟ। 2 ਦਿਨਾਂ 'ਚ ਵੀ ਤੁਸੀਂ ਪੂਰਾ ਤਕੜੇ ਹੋ ਜੇ ਘੁੰਮ ਲਓ। ਤੇ ਸ਼ੂਜ਼ ਥੋੜ੍ਹੇ ਜਿਹੇ ਵਧੀਆ ਪਾ ਕੇ ਜਾਇਓ, ਤੁਹਾਨੂੰ ਤੁਰਨਾ ਬਹੁਤ ਪੈਣਾ। ਇਹ ਆ Dubai mall ਦੇ ਵਾਸ਼ਰੂਮ। ਵਾਸ਼ਰੂਮ ਇੰਨੇ ਸੋਹਣੇ ਆ ਕਿ ਵੀਡੀਓ ਬਣਾਏ ਤੋਂ ਬਿਨਾਂ ਰਿਹਾ ਨਹੀਂ ਗਿਆ। ਵਾਸ਼ ਬੇਸਿਨ ਵਾਲੇ ਏਰੀਏ ਦਾ ਤੁਹਾਡੇ ਲਈ ਵੀਡੀਓ ਮੈਂ ਲੈ ਕੇ ਆਇਆ, ਤਾਂ ਕਿਸੇ ਤਕੜੇ ਹੋਟਲ ਦੇ ਕਮਰੇ ਨਾਲੋਂ ਘੱਟ ਇਸ ਦੇ ਵਾਸ਼ਰੂਮ ਵੀ ਨਹੀਂ। ਸੋ ਗੱਲ ਕਰਦੇ ਸੀ Dubai mall ਦੀ। ਜੇਕਰ ਤੁਸੀਂ ਬੁਰਜ ਖਲੀਫਾ ਵੀ ਜਾਣਾ ਤਾਂ ਤੁਹਾਨੂੰ Dubai mall ਦੇ ਵਿੱਚੋਂ ਦੀ ਹੋ ਕੇ ਜਾਣਾ ਪੈਣਾ। ਤੇ ਇਹ ਮਾਲ ਇੰਨਾ ਕੁ ਲਗਜ਼ਰੀਅਸ ਹੈ ਤੇ ਇੰਨਾ ਕੁ ਵੱਡਾ ਹੈ ਕਿ ਤੁਸੀਂ ਇੱਕ ਘੰਟੇ ਦੇ ਵਿੱਚ ਇੱਥੇ ਲੱਖਾਂ ਰੁਪਈਏ ਉਡਾ ਸਕਦੇ ਹੋ। ਇੰਨਾ ਕੁ ਸਮਾਨ ਤੁਹਾਨੂੰ ਖਰੀਦਣ ਨੂੰ ਮਿਲ ਸਕਦਾ। ਤੇ ਦੁਨੀਆ ਦਾ ਕਿਹੜਾ ਬ੍ਰਾਂਡ ਆ ਜਿਹੜਾ ਇੱਥੇ ਨਹੀਂ ਮਿਲਦਾ? ਹਰ ਬ੍ਰਾਂਡ ਇੱਥੇ ਤੁਹਾਨੂੰ ਮਿਲ ਜਾਂਦਾ। ਸੋ ਦੋਸਤੋ, Dubai mall ਦੇ ਵਿੱਚ ਇੱਕ ਜਿਹੜਾ ਇਨਡੋਰ ਵਾਟਰਫਾਲ ਵੀ ਬਣਿਆ ਹੋਇਆ, ਤਾਂ ਆਪਾਂ ਗੱਲ ਕਰ ਰਹੇ ਸੀ, ਇੱਥੇ 200 ਤੋਂ ਵੱਧ ਕੈਫੇ ਤੇ ਰੈਸਟੋਰੈਂਟ, ਹਰ ਤਰ੍ਹਾਂ ਦਾ ਦੁਨੀਆ ਦਾ ਭੋਜਨ, ਹਰ ਤਰ੍ਹਾਂ ਦੀ ਕੌਫੀ ਇੱਥੇ ਤੁਹਾਨੂੰ ਵੇਖਣ ਨੂੰ ਮਿਲ ਜਾਂਦੀ ਹੈ, ਸਸਤੀ ਤੋਂ ਸਸਤੀ ਤੇ ਮਹਿੰਗੀ ਤੋਂ ਮਹਿੰਗੀ। ਸੋ ਜੇਕਰ ਤੁਸੀਂ ਖਾਣ ਪੀਣ, ਘੁੰਮਣ ਫਿਰਨ ਦੇ ਸ਼ੌਕੀਨ ਹੋ ਤਾਂ ਦੁਬਈ ਦਾ ਇਹ ਮਾਲ ਤੁਹਾਡੇ ਲਈ ਕਿਸੇ ਜੰਨਤ ਤੋਂ ਘੱਟ ਨਹੀਂ। ਤਾਂ ਇੱਧਰ ਇੱਕ ਇਹਨਾਂ ਨੇ ਸੈਲਫੀ ਪੁਆਇੰਟ ਬਣਾਇਆ, ਤੁਸੀਂ ਇੱਥੇ ਆ ਕੇ ਆਪਣਾ ਵੀਡੀਓ, ਫੋਟੋ ਵਗੈਰਾ ਵੀ ਲੈ ਸਕਦੇ ਹੋ। ਤਾਂ ਗੱਲ ਕਰਦੇ ਸੀ ਕਿ ਇੱਥੇ ਜਿਹੜਾ ਇੱਕ ਅੰਡਰ ਵਾਟਰ ਐਕੁਏਰੀਅਮ ਤੇ ਜ਼ੂ ਵੀ ਬਣਿਆ ਹੋਇਆ। ਜੀ ਹਾਂ ਦੋਸਤੋ, ਦੁਬਈ ਦੇ ਮਾਲ ਦੇ ਵਿੱਚ ਇੱਕ ਪਾਸੇ ਜਿਹੜਾ ਐਕੁਏਰੀਅਮ ਤੇ ਅੰਡਰ ਵਾਟਰ ਜ਼ੂ ਬਣਿਆ ਹੋਇਆ, ਜਿੱਥੇ 33,000 ਤੋਂ ਵੱਧ ਸਮੁੰਦਰੀ ਜੀਵ, ਯਾਨੀ ਕਿ ਮਰੀਨ ਲਾਈਫ ਦੇ ਜੀਵ ਜੰਤੂਆਂ ਨੂੰ ਵੇਖਿਆ ਜਾ ਸਕਦਾ। ਤੇ ਇੱਥੇ ਟਾਈਗਰ ਸ਼ਾਰਕ ਵਰਗੀਆਂ ਵੱਡੀਆਂ ਮੱਛੀਆਂ ਤੇ ਕਿੰਗ ਕਰੋਕ ਵਰਗੀਆਂ ਜਿਹੜੀਆਂ ਸਪੀਸੀਜ਼ ਵੇਖੀਆਂ ਜਾ ਸਕਦੀਆਂ। ਤਾਂ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਇੱਕ ਟਰਕਿਸ਼ ਮਠਿਆਈ ਦੀ ਦੁਕਾਨ 'ਤੇ, ਯਾਨੀ ਕਿ ਤੁਰਕੀ ਦੀ ਇਹ ਮਠਿਆਈ ਹੈ ਜਿਹੜੀ ਬਹੁਤ ਪਾਪੂਲਰ ਦੁਕਾਨ ਹੈ। ਇੱਥੇ ਬਹੁਤ ਜ਼ਿਆਦਾ ਰਸ਼ ਸੀ ਤੇ ਤੁਹਾਨੂੰ ਫ੍ਰੀ ਆਫ ਕਾਸਟ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਮਠਿਆਈਆਂ ਟੇਸਟ ਕਰਾਉਂਦੇ ਆ। ਜੇ ਤੁਹਾਨੂੰ ਕੁਛ ਵਧੀਆ ਲੱਗੇ, ਤੁਸੀਂ ਇੱਥੋਂ ਪੈਕ ਕਰਾ ਸਕਦੇ ਹੋ। ਸੋ ਇਹ ਆਪਣਾ ਤੁਰਕੀ ਦਾ ਮਸ਼ਹੂਰ ਬ੍ਰਾਂਡ ਹੈ ਇੱਕ ਮਠਿਆਈ ਦਾ, ਜਿੱਥੇ ਇਹ ਤੁਰਕੀ ਦੀ ਜਿਹੜੀ ਆ ਦੁਕਾਨ ਹੈ। ਤਾਂ ਇਹ ਆਪਣਾ Dubai mall ਦਾ ਵੀਡੀਓ। ਸੋ ਜੇਕਰ ਤੁਹਾਨੂੰ Dubai mall ਦਾ ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਕਰ ਦਿਓ। ਤੇ ਜੇਕਰ ਤੁਸੀਂ ਦੁਬਈ ਆਉਣੇ ਹੋ ਤਾਂ Dubai mall ਘੁੰਮਣਾ ਬਿਲਕੁਲ ਨਾ ਭੁੱਲਿਓ, ਕਿਉਂਕਿ ਇੱਥੇ ਆ ਕੇ ਤੁਸੀਂ ਬਹੁਤ ਵਧੀਆ ਵਧੀਆ ਐਕਸਪੀਰੀਅੰਸ ਕਰ ਸਕਦੇ ਹੋ।